ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ, ਦੋਵੇਂ ਹਰਿਆਣੇ ਦੀਆਂ ਵਾ, ਇੱਕ ਤੋਕੜ ਗੱਬਣ ਤੇ ਇੱਕ ਤੋਕੜ ਹਿਸਾਬ ਨਾਲ ਦਿਖਾਵਾਂਗੇ। ਤੇ ਆਪਾਂ ਪਹੁੰਚੇ ਆਂ ਵੀਰ ਸੋਨੂ ਦੇ ਕੋਲ, ਕਰਦੇ ਆਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਪਹਿਲਾਂ ਆਪਾਂ ਬੋਰਡ ਤੇ ਇੱਕ ਨਾ
ਮਾਰੋ, ਮਾਰੋ ਬਾਈ, ਬੱਤੀ ਬੰਦ ਕਰਾਂ, ਇੱਕ ਮਿੰਟ ਹੋਇਓ।
ਲਓ ਜੀ, Wahla dairy farm ਤੇ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਆ।
ਪੂਰੀ ਸਹੀ, ਓਕੇ।
ਪੂਰੀ ਕਲੀਅਰ ਆਉਂਦੀ ਆ ਜੀ। ਭਾਵੇਂ ਨਾ ਵੱਟ ਕੱਢੇ ਪਏ ਜੇ। ਕਰਦੇ ਆਂ ਵੀਰ ਦੇ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ। Wahla dairy farm ਦੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਆਉਣ ਦਾ।
Thank you ਭਾਜੀ।
ਹਾਂਜੀ।
ਤੁਹਾਡਾ ਵੀ ਦਿਲੋਂ ਧੰਨਵਾਦ ਕਰਦੇ ਆਂ। ਚਲੋ, ਭਰਾਵਾਂ ਨੂੰ ਮਾਣ ਸਤਿਕਾਰ ਬਖਸ਼ਦੇ ਤੁਸੀਂ।
ਹਾਂਜੀ।
ਤੇ ਭਾਜੀ, ਨਾਮ ਤੇ ਐਡਰੈਸ ਦੱਸ ਦਿਓ।
ਨਾਮ ਸੋਨੂ, ਨਾਮ ਦੱਸਣ ਦੀ ਕੀ ਲੋੜ ਆ, ਵਾਹਲਾ ਵਾਹਲਾ ਹੋਈ ਪਈ ਆ ਸਾਰੇ ਬੰਨੇ।
ਠੀਕ ਹੈ ਜੀ।
ਨਾਮ ਹੀ ਦੱਸਣਾ ਆ।
ਠੀਕ ਹੈ, ਠੀਕ ਹੈ।
ਆਪਣਾ ਨਾਮ ਹੀ।
ਨਹੀਂ, ਚਲੋ, ਜਾਣਦੀ ਸਾਰੀ ਦੁਨੀਆ ਹਿਸਾਬ ਨਾਲ ਜਾਣਦੀ। ਅੱਛਾ ਜੀ।
ਵਾਹਲਾ ਵਾਹਲਾ ਸਾਰੇ ਬੰਨੇ ਹੋ ਗਈ ਆ।
ਠੀਕ ਹੈ ਜੀ। ਤੇ ਫਿਰ ਸ਼ੁਰੂਆਤ ਹੀ ਕਰ ਦਈਏ ਆਪਾਂ।
ਸ਼ੁਰੂਆਤ ਹੀ ਕਰੀਏ, ਇਹ ਨਾ ਪੁੱਛਿਆ, ਨਾਂ ਨਾ ਪੁੱਛਿਆ ਕਰੋ।
ਠੀਕ ਹੈ ਜੀ।
ਦੁਨੀਆ ਨੂੰ ਪਤਾ ਵਾ।
ਠੀਕ ਹੈ, ਠੀਕ ਹੈ।
ਵੇਚ ਤੇ ਡੰਗਰ ਮੈਂ ਵੇਚ ਤੇ।
ਬਿਲਕੁਲ, ਬਿਲਕੁਲ, ਇੱਕੋ ਹੀ ਗੱਲ ਹੈ, ਸਹੀ ਗੱਲ ਹੈ।
ਇੱਕੋ ਬੋਰਡ ਇੱਕ ਆਪਣਾ। ਇੱਥੇ ਵੀ ਬੋਰਡ ਉਹ ਲੱਗਾ ਤੇ ਉੱਥੇ ਉਹ ਲੱਗਾ।
ਠੀਕ ਹੈ, ਠੀਕ ਹੈ।
ਉੱਥੇ ਲਾਉਣਾ ਆਪਾਂ ਹੁਣ।
ਠੀਕ ਹੈ ਜੀ।
ਹਾਂ।
ਤੇ ਬਾਈ ਜੀ, ਦੱਸਿਓ ਇਹਦੀ ਡਿਟੇਲ ਕਿਵੇਂ ਜੇ?
ਇਹ ਭਾਈ ਚੈੱਕ ਪਾਸ ਕਰਾਤੀ ਮੈਂ 3 ਮਹੀਨੇ ਦੀ।
ਅੱਛਾ ਜੀ।
ਲਾਹੋ ਆ ਪਿਆ ਮੈਂ ਚੈੱਕ ਪਾਸ ਪ੍ਰੋਪਰ ਕਰਾ ਕੇ ਟੀਕਾ ਠੰਡਾ ਪੈਂਦਾ ਕਿਉਂ? ਦੋ ਨੇੜੇ ਡੰਗਰ ਜਾਂਦਾ ਵਾ।
ਠੀਕ ਹੈ ਜੀ, ਲਓ ਜੀ, ਚੈੱਕ ਪਾਸ ਹੋ ਗਈ ਜੇ।
ਆਪਾਂ ਚੈੱਕ ਕਰਾ ਕੇ।
ਅੱਜ ਲਾਉਣੀਆਂ ਆਫਰਾਂ ਹੀ ਜੱਗੇ ਮੈਂ ਵੇਚਣਾ।
ਠੀਕ ਹੈ, ਆ ਜਾਓ ਭਾਜੀ, ਫਿਰ ਆ ਜਾਓ।
ਤੋਰ ਦਈਏ ਖੋਲ ਕੇ?
ਨਹੀਂ, ਤੋਰਦੇ ਆ ਕਿਹੜੀ ਤੂੰ ਜਿਸ ਤਰ੍ਹਾਂ ਪਹਿਲਾਂ ਇੱਕ ਤੋਰ ਕੇ ਨਾ।
ਹਾਂਜੀ।
ਇਹ ਚ ਖੂਬੀਆਂ ਬੜੀਆਂ ਡਿਆ ਦੱਸਣ।
ਅੱਛਾ ਜੀ।
ਖੂਬੀਆਂ ਬੜੀਆਂ ਡਿਆ ਦੱਸਣ।
ਠੀਕ ਹੈ ਜੀ, ਐਂਡ ਤੇ ਫਿਰ ਆਫਰਾਂ।
ਥੱਲੇ ਰੱਖ ਕੇ ਉਹ ਤੇ ਚੱਲ ਜਾਣਾ ਪਿੱਛੇ।
ਅੱਛਾ ਜੀ।
ਮੈਂ ਚਲੋ ਲੱਗ ਜਾਂਦਾ।
ਠੀਕ ਹੈ, ਲਓ ਜੀ, ਹਰਿਆਣੇ ਦੀ ਜੇ।
ਇੱਕ ਵਾਰ ਪਹਿਲਾਂ ਖੋਲ ਕੇ ਜੱਗੇ ਵਿਖਾਉਂਦਾ ਏ।
ਠੀਕ ਹੈ ਜੀ। ਲਓ ਜੀ, ਹਰਿਆਣੇ ਦੀ ਸਿੰਗ।
ਹਾਂਜੀ।
ਜੀ।
ਸੋਨੇ ਦਾ ਰੇਟ।
ਸਹੀ ਗੱਲ ਹੈ।
1,80,000।
ਹਾਂਜੀ।
ਇਹ ਸੋਨਾ ਹੀ ਬੁੱਚ ਪਾ ਖੜਨ ਵਾਲਾ।
ਬਿਲਕੁਲ, ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ ਤੇ ਹੈ ਵੀ ਸਿੰਗਲ ਹੱਡੀ ਤੇ 3 ਮਹੀਨਿਆਂ ਦੀ ਚੈੱਕ ਪਾਸ। ਦੁੱਧ ਕਿੰਨਾ ਭਾਜੀ?
6 ਕਿਲੋ ਦੁੱਧ ਕੰਡੇ ਤੇ ਚਾੜ੍ਹ ਕੇ ਹੋਊਗਾ।
ਅੱਛਾ ਜੀ।
ਬਾਹਰ ਬਰਾਬਰ 6 ਕਿਲੋ ਦੇਣਾ।
ਠੀਕ ਆ।
ਇਹ ਗੱਲ ਹੈ।
ਲਓ ਜੀ, ਛਿਆਂ ਤੋਂ ਬਾਹਰ ਪਰ 6 ਕਰਕੇ ਬਾਈ ਕਹਿੰਦਾ ਕਿ ਦਿਆਂਗੇ ਤੇ ਚਾਰ ਦੰਦ ਜੇ।
ਕੱਦ ਬੜਾ।
ਸੱਜਰ ਨੇ ਭਾਜੀ ਕਿੰਨਾ ਭਰਿਆ?
ਸੱਜਰ ਭਾਜੀ ਬੰਦੇ ਐਰਕਾ ਲਏ, ਹੁਣ ਹੀ ਲਏ ਵੀਰ ਹੋਣੀ।
ਅੱਛਾ ਜੀ।
ਐਰਕਾ ਸੂਏ ਹੋ। ਝੋਟੀ ਗਈ 13 ਕਿਲੋ ਚਵਾਇਆ ਹੋਇਆ, ਅਸੀਂ ਕਹਿ ਦਈਏ 16, 17 ਕਿਲੋ, 13 ਕਿਲੋ ਚਵਾਏ ਨੇ।
ਠੀਕ ਹੈ, ਲਓ ਜੀ, 13 ਲੀਟਰ ਜਿਹੜਾ ਪਹਿਲਾਂ ਨਹੀਂ ਦੁੱਧ ਭਰਿਆ ਵਾ ਤੇ ਚਾਰ ਦੰਦ। ਚੱਡਾ ਤੁਸੀਂ ਵੇਖ ਸਕਦੇ ਜੀ, ਬਾ ਕਮਾਲ ਆ। ਠੀਕ ਹੈ, ਠੀਕ ਹੈ। ਤੇ ਸੀਲੀਆਂ ਵੀ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਸੀਲੀਆਂ ਆ ਗਈਆਂ ਵਾ।
ਆਲੇ ਕਰ ਮਾਰੀਏ, ਆਲੇ। ਆ ਵੇਖੋ, ਮੈਂ ਧਾਰਾਂ ਵੇਖੋ, ਡੋਕੇ ਵੀ ਚੁੰਗਦੇ ਬਾਅਦ ਚ।
ਠੀਕ ਹੈ ਜੀ, ਠੀਕ ਹੈ।
ਲਓ ਜੀ, ਠੰਡੀ ਸੀਲ, ਬਿਲਕੁਲ ਸ਼ਾਂਤ ਸੁਭਾਅ ਵਾਲੀ ਕਰਮ ਵਾਲੀ, ਐਨ ਜੈਡ ਬਲੈਕ ਤੇ ਸਿੰਗ ਵੀ ਬਹੁਤ ਹੀ ਬਾਕਮਾਲ ਲੱਗਾ, ਐਨ ਰਿੰਗ ਸਿੰਗ ਲੱਗਾ ਪਿਆ ਕਰਮ ਵਾਲੀ ਨੂੰ। ਬਾਕੀ ਲਾਈਵ ਵੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਧਾਰਾਂ ਦੀਆਂ ਮਾਰ ਕੇ ਦਿਖਾ ਦਿੰਦੇ ਆ।
ਵੇਖ ਲਾ, ਉੱਪਰੇ ਥਾਂ ਆਣ ਕੇ ਪਸ਼ੂ ਨਹੀਂ
ਮਿਲਦਾ ਨਹੀਂ ਭਾਈ।
ਨਹੀਂ ਮਿਲਦਾ, ਸਹੀ ਗੱਲ ਹੈ ਜੀ।
ਉਹ ਖੱਟੀ ਮੈਨੂੰ ਫੜਾਇਓ ਮੜੀ ਜਰਾ।
ਇਹ ਗੱਲੋਂ ਸਿਫਤ ਹੈ ਵੀਰ ਦੀ, ਮਾੜਾ ਪਸ਼ੂ ਨਹੀਂ ਲੈਂਦਾ।
ਨਾ ਭਾਜੀ, ਆਪਾਂ ਚਵਾਈ ਟਾਈਮ ਕਰਾਈ ਦਾ ਕਿਸੇ ਮੁੜ ਕੇ ਓਪਰੇ ਥਾਂ ਕਈ ਵੀਰਾਂ ਦੇ ਉਦਾਂ ਨਾ।
ਹਾਂਜੀ ਹਾਂਜੀ।
ਆਪਾਂ ਤਸੱਲੀ ਕਰਾ ਕੇ ਦੇਣੀ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਕਿਉਂ ਸੀਲ ਠੰਡੇ ਪਸ਼ੂ ਦਾ ਵਾਧਾ ਬਹੁਤ ਆ।
ਕਿੰਨਾ ਟਾਈਮ ਲੱਗਾ ਨਿਕਲ ਗਿਆ?
ਕੱਲ ਆ ਗਿਆ ਭਾਈ, ਟਾਈਮ ਟੂਮ ਨਾ ਪੁੱਛਿਆ ਕਰੋ, ਇਹ ਬੜੇ ਮਿੰਟ ਕਿੰਨੇ ਕੁ ਲੱਗੇ ਆ।
ਅੱਛਾ ਜੀ, ਮਿੰਟ ਕਿੰਨੇ ਕੁ ਲੱਗੇ?
ਦੂਰ ਦੀ ਗੱਲ ਹੋਈ ਦੀ, ਮਿੰਟਾਂ ਦੀ ਗੱਲ ਕਰਿਆ ਕਰੋ।
ਅੱਛਾ ਜੀ, ਠੀਕ ਹੈ ਜੀ।
ਰਣਾ ਲਵੀ, ਇਹ ਗੱਲ ਹੈਗੀ ਆ ਜੱਗੇ ਵੀਰ।
ਹਾਂਜੀ ਹਾਂਜੀ।
ਮੈਨੂੰ ਫੋਨ ਬੜੇ ਆਉਂਦੇ ਵੀਰ ਸੁਣਦੇ।
ਠੀਕ ਹੈ ਜੀ।
ਅੱਜ ਸਵੇਰ ਦੀ ਵੀਡੀਓ ਨਹੀਂ ਪਾਈ ਆਪਾਂ।
ਬੜੇ।
ਸਵੇਰ ਦੀ ਵੀਡੀਓ ਨਹੀਂ ਪਾਈ ਤੇ ਵੀਰਾਂ ਦੇ ਫੋਨ ਆ ਗਏ, ਭਾਈ ਕੀ ਗੱਲ ਆ?
ਮੰਨ ਲਓ 13-14 ਬੰਦਿਆਂ ਦੇ ਜੱਗੇ ਵੀਰ ਫੋਨ ਆ ਗਏ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਸੋਨੂ ਭਾਜੀ ਦੀ ਵੀਡੀਓ ਕਦੋਂ ਪਾਉਣੀ? ਪਹਿਲਾਂ ਲੋਕ ਤਿਆਰ ਬੈਠੇ ਹੁੰਦੇ ਆ।
ਹਾਂਜੀ ਹਾਂਜੀ, ਕਿਉਂਕਿ ਭਾਅ ਜਾਇਜ਼ ਪਾਉਂਦਾ ਤੇ ਪਸ਼ੂ ਵੀ ਚੰਗੇ।
ਦਾ ਫੋਨ ਨਹੀਂ ਚੁੱਕਦਾ।
ਹਾਂਜੀ।
ਇੱਕ ਕਈ ਸਿੱਧੇ ਵੀ ਕਹਿ ਦਿੰਦੇ ਨਾ ਵੀ ਸਾਨੂੰ ਵੀਡੀਓ ਪਾ ਦਿਓ।
ਵੀਡੀਓ ਪਾ ਦਿਓ।
ਸੋਨੂੰ ਇਸ ਤਰ੍ਹਾਂ ਨਹੀਂ ਪਾਉਂਦਾ ਤੂੰ ਹਨਾ।
ਨਾ, ਮੈਂ ਸਿੱਧੀ, ਮੈਂ ਫੋਨ ਆਖੀਦਾ, ਉਦਾਂ ਵੇਖੋ ਸਿੱਧੀ।
ਨਹੀਂ, ਸਹੀ ਗੱਲ ਹੈ ਜੀ।
ਮੇਰੇ ਕੋਲ ਫੋਨ ਹੈਗਾ ਛੋਟਾ।
ਨਹੀਂ, ਜੋ ਮਜ਼ਾ ਆਵੇ ਇਹਦੇ ਵਿੱਚ ਆ, ਉਸ ਤਰ੍ਹਾਂ ਨਹੀਂ ਨਾ ਆਉਂਦੇ ਹਨਾ, ਉਸ ਤਰ੍ਹਾਂ ਬਣਦੀ ਨਹੀਂ ਗੱਲ। ਆ ਵੇਖੋ।
ਰਾਤੀ ਉਹ
ਨਾਲੇ ਗੱਲਾਂ ਬਾਤਾਂ ਸੁਣਾਉਂਦੇ ਆ ਵੀਰ।
ਬੜੇ ਪਿਆਰ ਕਰਦੇ, ਬੜੇ ਜ਼ਿਆਦੇ।
ਬੜੇ।
ਸਾਡੇ ਕੋਲ ਕਈਆਂ ਵੀਰਾਂ ਦੇ ਫੋਨ ਨਹੀਂ ਚੁੱਕੇ ਜਾਂਦੇ।
ਠੀਕ ਹੈ, ਠੀਕ ਹੈ।
ਕਈ ਵੀਰ ਰਾਤ ਨੂੰ ਦੇ ਟਾਈਮ ਟੂਮ ਕੱਢਦੇ ਲਾਉਂਦੇ ਆ।
ਹਾਂਜੀ।
ਅਸੀਂ ਥੱਕੇ ਹੋਈਦਾ।
ਆਪਣੇ ਕਾਦੀਆਂ।
ਆਜੋ ਭਾਜੀ।
ਠੀਕ ਹੈ, ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਆ ਥਣਾਂ ਦਾ ਆਪਾਂ ਸਮਾ। ਲਓ ਜੀ, ਪਸਮਾ ਜਿਹੜਾ ਬਹੁਤ ਚੰਗਾ ਵਾ ਤੇ ਅਗਲੇ ਥਣਾਂ ਦੀ ਚਵਾਈ ਜਿਹੜੀ।
ਜੱਗੇ ਵੇਚ ਚਵਾਈ।
ਲਓ ਜੀ, ਅਗਲੇ ਥਣਾਂ ਦੀ ਚਵਾਈ ਜਿਹੜੀ ਤੁਸੀਂ ਵੇਖ ਸਕਦੇ ਜੀ, ਬਿਲਕੁਲ ਹੀ ਨਰਮ ਆ।
ਭਾੜਾ ਨਹੀਂ ਪਾਇਆ, ਵੇਖ ਲਓ ਝੋਟੀ ਵਾਲੀ।
ਠੀਕ ਹੈ ਜੀ, ਕੋਈ ਭਾੜਾ ਨਹੀਂ ਜੀ ਤੇ ਕੋਈ ਕੁਝ ਨਹੀਂ। ਸੀਲ ਸਲਾਗਿਆ ਕਰਮ ਵਾਲੀ। ਚਲੋ ਕੋਈ ਭਰਾ ਸਾਂਭ ਲੂਗਾ ਤੇ ਵਾਧੇ ਬੰਦੀ ਆ, ਰਕਮ ਦੀ ਆ ਗਾਂਹ ਦੂਜੀ ਮੰਨ ਲਓ ਸੂਵੇ ਨੂੰ ਜਿੱਥੋਂ ਕਿ ਜਾ ਕੇ ਨੇ ਸੂਣਾ ਵਾ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਮਾਲ ਖਲੋਂਦਾ ਹੀ ਨਹੀਂ।
ਨਾ ਜੀ, ਚੰਗਾ ਮਾਲ ਕਿੱਥੇ ਟਿਕਦਾ।
ਆਪਾਂ ਕੱਲ ਸਵੇਰੇ ਪਾਈ ਨਾ ਵੀਡੀਓ।
ਹਾਂਜੀ ਹਾਂਜੀ।
ਬੜੀ ਕਿਰਪਾ ਹੋਈ ਮਹਾਰਾਜ ਦੀ।
ਭਾਜੀ, ਕਿਰਪਾ ਉਹਦੀ ਹੈ, ਝੂਠ ਵੀ ਕਿਰਪਾ ਰੱਬ ਦੀ ਵੀ ਹੋਣੀ ਹੋਣੀ ਆ।
ਨਾ ਜੀ, ਨਾ।
ਝੂਠ ਵੀ ਜਿਹੜਾ ਆਪਾਂ ਜ਼ਿਆਦਾ ਮਾਰਦੇ, ਉਹ ਵੀ ਮਾੜਾ ਹੈ।
ਮਾੜਾ ਜੇ, ਮਾੜਾ ਜੇ।
ਉਹ ਮਾਰਨਾ ਨਾਲੇ ਯਾਰ।
ਇਹ ਝੋਟੀ ਖੁੱਲ ਗਈ ਨਾ, ਮਾੜੇ ਦਿਲ ਜਿਹਾ ਨਹੀਂ ਲਾਉਂਦੀ ਇਹ।
ਅੱਛਾ, ਠੀਕ ਹੈ।
ਨਹੀਂ, ਹੈਗੀ ਇਹ ਗੱਲ ਹੈਗੀ, ਅਜੇ ਆਈ ਆ।
ਆਈ ਜਾਣਾ, ਉਹਦੇ ਕਰਕੇ ਫਰਕ ਪੈਂਦਾ। ਬਾਕੀ ਆਉਂਦਿਆਂ ਮਿਲ ਪਈ ਆ ਬਾਈ, ਤੋਂ ਵੱਡੀ ਹੋਰ ਗੱਲ ਹੀ ਕੋਈ ਨਹੀਂ ਤੇ।
ਦੁੱਧ ਤੇ ਚਲੋ ਜੱਗੇ ਵੀਰ, ਗਾਂਹ ਕੋਈ ਵੀਰ ਪਾ ਲੂ ਵਾਧੂ ਹਨਾ।
ਵਾਧੂ ਵਾਧੂ, ਸਹੀ ਗੱਲ ਹੈ।
ਕਹਿਣ ਦਾ ਭਾਵ ਹੈ ਵੀ ਜਿਹੜਾ ਸੀਲ ਪਸ਼ੂ ਉਹਦਾ ਵਾਧਾ ਹੁੰਦਾ।
ਆਹ ਤੇ ਸੋਨੂ ਵੀਰ ਕਿੰਨੇ ਤੇ ਪਾਈ ਅੱਗੇ ਤੂੜੀ ਆ ਤੇ।
ਪੂਰੀ ਇਹਨੇ ਹਰਿਆ ਮੈਂ ਤਾਂ ਕਦੀ ਡੰਗਰਾਂ ਪਾਇਆ ਹੀ ਨਹੀਂ ਹੋਣਾ।
ਨਹੀਂ, ਹਰਿਆ ਨਹੀਂ ਭਾਜੀ ਮੈਂ ਪਾਇਆ।
ਇਹ ਲਿਆ ਕੇ 2-4 ਘੰਟੇ ਤੇ ਰੱਖਦਾ ਤੇ।
ਇਹ ਤਾਂ ਬਸ ਗੱਲ ਹੈ।
ਹਨਾ?
ਚਲੋ ਚੰਗੀ ਗੱਲ ਹੈ ਕਿ ਨਹੀਂ?
ਨਹੀਂ, ਵਿਕਿਆ ਚੰਗਾ, ਚਲੋ। ਬਸ। ਮਾਲ ਜਿਹੜਾ ਵਿਕਿਆ ਉਹਦੇ ਨਾਲ ਦੀ ਰੀਸ ਨਹੀਂ।
ਬਾਕੀ ਗੱਲ ਇਹ ਹੁੰਦੀ ਆ ਵੀ ਮੁੱਲ ਇਹਨੇ ਰੁਪਈਆ 1000, 2000 ਦੀ ਗੱਲ।
ਇੰਨੇ ਨਾ ਦੇ ਦਿੰਦਾ, ਚਲੋ ਗਾਂਹ ਅਗਲੇ ਪਾਸੇ ਕੋਈ।
ਕੱਟਾ ਬੰਨ੍ਹੀ ਜਾਵੇ ਫਿਰ।
ਨਹੀਂ, ਉਹ ਫਾਇਦਾ ਹੀ ਨਹੀਂ ਆ ਤੇ ਫਿਰ ਤੇ ਬੰਨ੍ਹ ਹੀ ਛੱਡਣੀਆਂ, ਫਿਰ ਤੇ ਇਹ ਵੀ ਖੁਰਲੀ ਭਰ ਛੱਡੇ।
ਬਸ ਬਸ।
ਮਾਲ ਵੀ ਸਾਫ਼ ਤੇ ਲਾਲਚ ਵੀ ਕੋਈ ਨਹੀਂ ਵੀਰ ਨੂੰ।
ਕਰਮ ਵਾਲੀ ਵੇਖੋ।
ਨਹੀਂ, ਠੰਡੀ ਹੈ, ਠੰਡੀ ਹੈ, ਕੋਈ ਸ਼ੱਕ ਨਹੀਂ ਇਹਦੇ ਵਿੱਚ ਵੀਰ। ਚਲੋ ਅਸੀਂ ਵੀ ਜਿੰਨੇ ਜੋਗੇ ਭਰਾ ਸਿਫਤ ਹੀ ਕਰਦੇ ਆ ਵੀ ਚੰਗੇ ਵੀਰ ਦਾ ਅੱਜ ਤੱਕ ਕੋਈ ਨਾ ਉਲਾਂਭਾ ਆਇਆ ਵਾ।
ਨਹੀਂ, ਇਹ ਗੱਲ ਵੀਰ ਹੈਗੀ।
ਹਾਂਜੀ, ਹਾਂਜੀ।
ਜੋ ਆਪਾਂ ਵੀਡੀਓ ਪਾਉਣ ਡਏ, ਆਪਾਂ ਨੂੰ ਤੇ ਕਦੀ ਨਹੀਂ ਅਜੇ ਤੱਕ।
ਦੁੱਧ ਦਾ ਵੀਰ ਜੀ ਕਿਤੇ ਪਾ ਤੇ ਪਾ ਫਰਕ ਪੈ ਜਾਂਦਾ, ਆਪਾਂ ਉਹਦੀ ਸਹੁੰ ਨਹੀਂ ਦਿੰਦੇ।
ਬਿਲਕੁਲ, ਬਿਲਕੁਲ ਸਹੀ ਗੱਲ ਹੈ।
ਤੇ ਬਾਕੀ ਇੱਕ ਹੋਰ ਗੱਲ ਹੁੰਦੀ ਵੀਰ।
ਹਾਂਜੀ, ਹਾਂਜੀ, ਹਾਂਜੀ।
ਮਾੜਾ ਪੈਸਾ ਭਾਜੀ।
ਹਾਂਜੀ, ਹਾਂਜੀ।
ਮਾੜੇ ਦਾ ਆਪਾਂ ਹੱਲ ਕਰ ਸਕਦੇ ਆ।
ਹਾਂਜੀ।
ਇਹ ਵੀ ਗੱਲ ਆ।
ਠੀਕ ਆ।
ਮਾੜਾ ਕੋ ਆਪਾਂ ਹੱਲ ਕਰਾਂਗੇ।
ਬਿਲਕੁਲ, ਬਿਲਕੁਲ ਸਹੀ ਗੱਲ।
ਪੈਸੇ ਵੱਟਣ ਜਾਂਦੇ ਤਾਂ ਹੱਲ ਵੀ ਕਰੋ।
ਹੱਲ ਵੀ, ਹਾਂਜੀ।
ਗਰੀਬ ਨੇ ਤੇ ਕਿੱਦਾਂ ਪੈਸੇ ਦਿੱਤੇ, ਕਿੱਦਾਂ ਨਹੀਂ ਦਿੱਤੇ।
ਸਹੀ ਗੱਲ ਹੈ, ਸਹੀ।
ਜੇ ਇੱਕ ਚੋਂ 1000, 2000 ਘੱਟ ਵਧਾ ਕੇ ਵੇਚ ਲਾਂਗੇ, ਜਿਹਨੇ ਸਾਲ 2 ਸਾਲ ਘਰ ਪਸ਼ੂ ਰੱਖਣਾ, ਉਹਦੇ ਵਾਸਤੇ
ਔਖਾ। ਔਖਾ ਹੋ ਜਾਂਦਾ ਭਾਜੀ, ਔਖਾ ਹੋ ਜਾਂਦਾ।
ਇੱਕ ਵੀਰ ਨੇ ਝੋਟੀ ਖੜੀ ਨੂੰ ਹੋ ਗਏ 10 ਦਿਨ।
ਹਾਂਜੀ। ਵੇਖ ਲਓ, ਜਿਹੜੇ ਪੈਰਾਂ ਤੇ ਖਲੋਤੀ, ਉੱਥੇ ਹੀ ਖਲੋਤੀ ਜਾਣਾ ਵਿਚਾਰੀ।
ਮੈਂ ਨਾ ਭਾਜੀ।
ਹਾਂਜੀ।
ਸੀਲ ਬੜੀ ਜ਼ਿਆਦੀ।
ਬਹੁਤੀਆਂ ਸੀਲੀਆਂ, ਸਹੀ ਗੱਲ ਆ। ਐਵੇਂ ਨਹੀਂ ਆਂਹਦਾ ਬਾਲਟੀ ਰੱਖ ਕੇ ਤੇ ਅੰਦਰ।
ਖਾਂਦੀ ਆਈ ਆ।
ਹਾਂਜੀ, ਹਾਂਜੀ।
ਹਰਿਆ ਖਾਂਦੀ ਆ, ਜਾ ਕੇ ਦਿਹਾੜੀ ਖਾਣਾ। ਕਿਹਦੇ ਉੱਪਰ ਸਾਡੇ ਕੋਲ ਦੁੱਧ ਦਾ ਫਰਕ ਪੈਣਾ, ਕਿਲੋ ਪਾ ਦਾ ਪੈ ਜਾਂਦਾ ਕਿਸੇ ਨਾ ਕਿਸੇ।
ਨਹੀਂ, ਇਹ ਤਾਂ ਚਲੋ ਸਹੀ ਗੱਲ ਆ ਜੀ, ਉੱਪਰੇ ਥਾਂ ਤੇ ਜਾ ਕੇ ਫਰਕ ਜ਼ਰੂਰ ਪੈ ਸਕਦਾ।
ਮੇਰੀ 10 ਵਾਲਾ ਗਰੰਟੀ ਆ।
ਅੱਛਾ ਜੀ।
ਆਪਣੀ ਚੈੱਕ ਕਰਾਵੇ ਘਰ ਜਾ ਕੇ।
ਠੀਕ ਹੈ ਜੀ।
ਠੀਕ ਹੈ ਗੱਲ ਭਾਜੀ?
ਨਹੀਂ, ਬਿਲਕੁਲ, ਬਿਲਕੁਲ ਸਹੀ ਗੱਲ ਆ।
ਹਾਂ, ਤਾਂ ਲੈਣੀ ਯਾਰ। ਲਓ ਭਾਈ।
ਲਓ ਜੀ।
ਠੀਕ ਹੈ, ਲਓ ਜੀ, ਆ ਵੇਖ ਸਕਦੇ ਚਵਾਈ ਐਨ ਕੰਢਿਓਂ ਕੰਢੀ ਕਰਤੀ ਹੈ ਬਾਲਟੀ ਕਰਮ ਵਾਲੀ ਨੇ।
ਆਪਾਂ ਬਾਕੀ ਭਾਈ ਦੁੱਧ ਭਾਵੇਂ 7 ਹੋਵੇ।
ਅੱਛਾ ਜੀ।
ਭਾਵੇਂ ਹੋਵੇ 7.5।
ਠੀਕ ਹੈ।
6 ਕਿਲੋ ਕਰਕੇ ਦਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਦੁੱਧ ਵੱਧ ਆ, ਬਾਕੀ 6 ਦੀ ਫੁੱਲ ਗਰੰਟੀ ਆ ਵੀਰ ਦੀ।
ਹਾਂ।
ਤੇ ਇਹਦਾ ਭਾਜੀ ਮੁੱਲ ਫਿਰ ਕਿੰਨਾ ਕੁ ਜੇ?
ਮੁੱਲ ਭਾਜੀ ਝੋਟੀ ਆਈ ਆ।
ਹਾਂਜੀ।
ਜੇ ਦਿਹਾੜੀ ਉਹ ਜੀ ਜੋ ਲਾਊਗੀ, ਭਾਵੇਂ ਜੋ ਮਰਜ਼ੀ ਕਰ ਲਈਏ।
ਠੀਕ ਹੈ ਜੀ।
ਵੰਡ ਛੱਡ ਪਾਵਾਂਗੇ।
ਹਾਂਜੀ, ਹਾਂਜੀ।
ਹੁਣ ਮੁੱਲ ਹਾਂ ਨਾ ਮੈਂ ਤੇਰੀ 77,000 ਦੀ।
77 ਦੀ?
ਹਾਂ।
ਕਰੀਏ ਭਾਜੀ ਮਾਣ ਤਾਣ ਕੋਈ?
ਪਰ ਝੋਟੀ ਭਾਜੀ ਵੇਖੋ ਨਾ।
ਨਹੀਂ, ਝੋਟੀ 'ਚ ਨਹੀਂ ਕੋਈ ਵੀ ਸ਼ੱਕ, ਝੋਟੀ 'ਚ।
ਚੀਜ਼ ਵੀ ਵੇਖੋ, ਬਰੀਕੀਆਂ ਵੇਖੋ ਝੋਟੀ ਦੀਆਂ ਵੇਖੋ।
ਹਾਂਜੀ, ਹਾਂਜੀ।
ਇਹ ਚੀਜ਼ ਵੇਖੋ, ਚੀਜ਼ ਕੀ
ਨਹੀਂ, ਨਗੀਨਾ, ਨਗੀਨਾ, ਆਪਾਂ ਤੇ ਪਹਿਲਾਂ ਹੀ ਸਿਫਤ ਕੀਤੀ ਹੈ ਵੀ ਚੰਗੀ।
ਮੇਰੇ ਵੱਲ ਵੇਖ ਕੇ ਰੇਟ ਜਾਇਜ਼ ਕਰਿਆ।
ਜਾਇਜ਼, ਜਾਇਜ਼, ਸਹੀ ਗੱਲ ਹੈ। ਠੀਕ ਹੈ, ਲਓ ਬਾਈ ਜੀ, ਚਵਾਈ ਹੋਈ ਹੈ ਤੇ ਬਾਕੀ ਫੇਰ ਬਾਈ ਧਾਰਾਂ ਲੈਂਦੇ ਆ ਜੀ, ਵੇਖ ਸਕਦੇ ਤੁਸੀਂ। ਆਹ ਚੀਜ਼ ਨਹੀਂ ਲੱਭਣੀ, ਪੈਸੇ ਬੇਸ਼ੱਕ 1000 2000 ਦਾ ਫਰਕ ਹੋ ਸਕਦਾ ਵਾ।
ਜੱਗੇ ਦਾ ਹਾਂ ਨਾ ਹੀ ਕਰ ਦੇਣਾ ਹੁਣ ਆਪਾਂ ਬਸ।
ਚਲੋ ਕਰ ਦਿਓ ਭਾਜੀ।
ਹਾਂ ਨਾ ਹੀ, 100
ਠੀਕ ਹੈ ਜੀ।
ਹੈ ਦੀ ਗੱਲ ਤਾਂ।
ਨਹੀਂ ਜੀ, ਸਹੀ ਗੱਲ ਹੈ ਕੋਈ। ਹਾਂਜੀ।
ਹਾਂ ਨਾ, 75,000 ਦੀ ਝੋਟੀ।
ਠੀਕ ਹੈ, ਲਓ ਜੀ, 75,000 ਦੀ ਬਿਲਕੁਲ ਹੀ ਜਾਇਜ਼ ਆ, ਜਾਇਜ਼ ਆ।
ਵੇਖ ਲਓ ਤਾਂ 75 ਦੀ ਝੋਟੀ ਇਹ ਤਾਂ ਹੈਗੀ ਆ।
ਝੋਟੀ ਨਹੀਂ ਵੱਡੀ ਝੋਟੀ ਆ ਯਾਰ ਕੋਈ।
ਜਿੱਦਾਂ ਤਿਆਰ ਹੋਈ, 1.25 ਲੱਖ ਦੀ ਝੋਟੀ ਆ।
ਨਹੀਂ, ਹੈਗੀ, ਹੈਗੀ, ਸਹੀ ਗੱਲ ਹੈ ਜੀ।
ਕਿਸੇ ਨੂੰ ਕੋਈ ਫਾਇਦਾ ਹੋਊਗਾ।
ਲਓ ਜੀ, ਦੂਜੇ ਨੰਬਰ ਤੇ ਵੀ ਨਗੀਨਾ ਹੀ ਦਿਖਾਉਣਾ ਆਪਾਂ।
ਆਹ ਵਿਖਾ, ਬਾਕੀ ਦੀ ਚੀਜ਼ਾਂ ਛੱਡ।
ਠੀਕ ਹੈ, ਲਓ ਜੀ।
ਮੁੰਦਰੀ ਆ।
ਇਹ ਵੀਰ ਜੀ, ਲੋਕੀ ਸਿਆਣੇ ਕਹਿੰਦੇ ਰੁਪਈਆ ਨਹੀਂ ਲੰਘਦਾ।
ਲੋਕੀ ਕਹਿ ਦਿੰਦੇ ਆ। ਹਾਂਜੀ, ਹਾਂਜੀ।
ਇੱਧਰ ਦੇਖੋ। ਢੇਲੀ ਕੀ?
ਜਵਾਨੀ।
ਇੱਧਰ ਦੇਖੋ।
ਉਂਗਲ ਨਹੀਂ ਲੰਘਦੀ, ਸਹੀ ਗੱਲ ਹੈ।
ਉਂਗਲ ਨਹੀਂ ਲੰਘਦੀ, ਲੋਕੀ ਐਵੇਂ ਕਹਿੰਦੇ ਰੁਪਈਆ ਨਹੀਂ ਲੰਘਦਾ।
ਸਹੀ ਗੱਲ ਹੈ।
ਮੈਂ ਨਾ ਉਂਗਲ ਵੀ ਲੰਘਦੀ।
ਨਹੀਂ ਲੰਘਦੀ।
ਇਹ ਵੀ ਭਾਜੀ ਮੈਂ ਇਹਦਾ ਟੀਕਾ ਇਹਨੂੰ ਠੰਡਾ ਲਵਾਤਾ ਆ।
ਅੱਛਾ ਜੀ।
ਚੈੱਕ ਕਰਾਤੀ ਡਾਕਟਰ ਨੂੰ।
ਠੀਕ ਆ।
ਹਜੇ ਪ੍ਰੋਪਰ ਨਹੀਂ ਮੈਂ ਕਹਿੰਦਾ।
ਠੀਕ ਹੈ ਜੀ।
ਕੋਈ ਉਹ ਆਂਹਦਾ ਸ਼ੱਕ ਸ਼ੁੱਕ ਜਾਂ ਆਪਾਂ ਫੋਨ ਵਾਲੀ ਵੀ ਆਪਾਂ ਕਰਕੇ ਦੇਣੀ ਆ, ਆਪਾਂ ਏਦਾਂ ਦੇਣੀ ਆ।
ਅੱਛਾ ਜੀ।
ਸ਼ੱਕ ਦੇ ਵਿੱਚ ਉਹਨੇ ਟੀਕਾ ਠੰਡਾ ਲਵਾਤਾ ਵਾ, ਆਪਾਂ ਗੱਭਣ ਨਹੀਂ ਆਂਹਦੇ ਭਾਜੀ।
ਠੀਕ ਹੈ ਜੀ।
ਹਜੇ ਇਹਨੂੰ ਦੇਣੀ ਸਾਰੇ ਉਹ ਘਰ ਵਾਲੇ ਵੀ ਆਂਹਦੇ 32 33 ਦਿਨ ਹੋਏ, 35 ਦਿਨ।
ਅੱਛਾ ਜੀ।
ਹਜੇ ਆਪਾਂ ਗਰੰਟੀ ਨਹੀਂ ਭਾਈ ਕੋਈ ਦਿੰਦੇ।
ਠੀਕ ਹੈ, ਠੀਕ ਹੈ।
ਚਲੋ ਆਈ ਦਾ ਕਿਸੇ ਦਾ ਘਰਿਆਂ ਨੂੰ ਭੁਲੇਖਾ ਲੱਗ ਜਾਂਦਾ ਵਾ।
ਨਹੀਂ ਲੱਗ ਸਕਦਾ, ਵੱਧ ਵੀ ਹੋ ਸਕਦਾ।
ਪਰ ਆਪਾਂ ਇਹ 35 36 ਦਿਨਾਂ ਦੇ ਆਪਾਂ ਚੈੱਕ ਕਰਾਈ ਉਹ ਡਾਕਟਰ ਦਾ, ਮੈਨੂੰ ਪ੍ਰੋਪਰ ਨਹੀਂ ਮੈਨੂੰ ਦੱਸ ਸਕਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਆਹੋ।
ਚਲੋ ਤੁਸੀਂ ਕੋਈ ਨਹੀਂ, ਫੰਡਰਾਂ
ਆਪਾਂ ਉਦਾਂ ਹੀ ਦਵਾਂਗੇ।
ਨਹੀਂ, ਠੀਕ ਹੈ, ਨਹੀਂ ਜਾਇਜ਼, ਬਿਲਕੁਲ ਸਹੀ ਗੱਲ ਹੈ ਜੀ।
ਉਹ 6 ਕਿਲੋ।
ਲਓ ਜੀ, ਦੁੱਧ ਇਹਦੇ ਕੋਲ ਵੀ 6।
5 ਕਿਲੋ ਤੱਕ ਦੇਣਾ ਵਾ।
ਠੀਕ ਹੈ ਜੀ।
ਜਿਹੜੀ ਅਫਸਰ ਕੱਟੀ ਸਾਹਮਣੇ ਵੇਖ, ਝੋਟੀ ਵੇਖੋ ਕਿਤੇ।
ਨਹੀਂ, ਝੋਟੀ ਨਗੀਨਾ।
ਆਮ ਸਮਝ ਕੇ ਲਵੇ।
ਕੋਕਾ ਪੀਸ ਹੀ ਆ, ਸਹੀ ਗੱਲ ਹੈ ਜੀ।
ਇੱਧਰ ਲਿਆਓ।
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਸਿੰਗ ਬਹੁਤ ਹੀ ਜ਼ਿਆਦਾ ਬਾਕਮਾਲ ਆ, ਵੇਖ ਸਕਦੇ
ਮੈਂ ਨਾ ਹੈਰਾਨ ਆ ਮੈਂ ਭਾਜੀ, ਸਿੰਗ ਤੋਂ ਕੁੜੀਆ ਵੇਖੋ, ਉਂਗਲ ਕਿੱਦਾਂ ਲੰਘਦੀ ਵੇਖੋ।
ਸਹੀ ਗੱਲ ਆ ਜੀ, ਸਹੀ ਗੱਲ ਆ। ਲਓ ਜੀ, ਨਿੱਕੀ ਨਿੱਕੀ ਸਿੰਗੀ ਆਪਾਂ ਕਹਿ ਸਕਦੇ ਹਾਂ, ਪਿਓਰ ਮੋਹਰਾ ਨਸਲ ਦੀ ਝੋਟੀ ਆ। ਇਹ ਕਿੰਨਵਾਂ ਸੂਆ ਸੂਈ ਭਾਜੀ?
ਇਹਦੀ ਵੀ ਗਰੰਟੀ ਲਈ।
ਪਹਿਲਾ ਹੀ ਸੂਆ।
ਇਹਨੇ ਵੀ ਦੁੱਧ 13-14 ਕਿਲੋ ਚਵਾਇਆ ਜੀ।
ਲਓ ਜੀ, ਸੱਜਰ ਨੇ ਇਹਨੇ ਵੀ 13-14 ਲੀਟਰ ਜਿਹੜਾ ਦੁੱਧ ਭਰਿਆ ਵਾ।
ਆਈਆਂ ਵੀ ਆਪਾਂ ਬੰਦੇ ਦਾ ਵੀਰ ਦਾ ਨੰਬਰ ਵੀ ਦੇ, ਜੋ ਝੋਟੀਆਂ ਆਈਆਂ ਵਾ।
ਅੱਛਾ ਜੀ।
ਪਹਿਲੋਂ ਸੱਜਰਾਂ।
ਠੀਕ ਹੈ ਜੀ।
ਬੰਦੇ ਚੰਗੇ ਸੱਜਣ ਕੋਲ ਬੰਦੇ ਕੋਲ ਝੋਟੀਆਂ ਆਈਆਂ ਜਿਹਨਾਂ ਲਈਆਂ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਇੱਕੇ ਘਰੋਂ ਸਿਰਫ ਉਹਨਾਂ ਸੱਜਰਾਂ ਮੱਝਾਂ ਪਾਈਆਂ ਵੱਡੀਆਂ।
ਅੱਛਾ ਜੀ।
ਕੱਲ੍ਹ ਪਰਸੋਂ ਮੱਝਾਂ ਲਿਆਏ, ਕੋਈ 1.5 ਦੀ, ਕੋਈ 1.75 ਦੀ, ਕੋਈ 2.25 ਦੀ।
ਠੀਕ ਹੈ, ਠੀਕ ਹੈ। ਲਓ ਜੀ, ਅੱਛਾ ਜੀ।
ਇਹ ਵੀ ਝੋਟੀਆਂ ਮਹਿੰਗੀਆਂ ਆਈਆਂ ਸੀ। ਸਿਰਫ ਦੁੱਧ ਦਾ ਕੰਮ ਹੈ ਤੁਹਾਨੂੰ ਪਤਾ ਉਹਨਾਂ ਦਾ।
ਬਿਲਕੁਲ, ਬਿਲਕੁਲ ਜੀ, ਦੁੱਧ ਵਾਲੇ ਨੂੰ ਫਿਰ ਡੰਗਰ ਸੱਜਰ ਹੀ ਵਾਰਾ ਖਾਂਦਾ ਵਾ। ਲਓ ਜੀ, 13-14 ਲੀਟਰ ਇਹਨੇ ਵੀ ਦੁੱਧ ਭਰਿਆ।
ਏਡੀ ਸੋਹਣੀ ਝੋਟੀ ਉਹਨਾਂ ਨੇ ਕੋਈ ਦੇਤੀ।
ਹਾਂਜੀ, ਹਾਂਜੀ।
ਉਹ ਵੀਰ ਜੀ ਉਹਨਾਂ ਕੋਲ ਮਾਲ ਹੀ ਸਾਰਾ ਹੀ।
ਅੱਛਾ ਜੀ।
2 ਤੋਂ 1.5 ਤੋਂ 1.25 ਲੱਖ ਤੋਂ ਥੱਲੇ ਮਾਲ ਹੀ ਨਹੀਂ।
ਅੱਛਾ ਜੀ।
ਕੋਈ ਨਾ ਕੋਈ 15 ਤੋਂ ਪਲੱਸ ਵਾਲੇ ਮੱਝਾਂ ਸਾਰੀਆਂ ਹੀ ਆ।
ਠੀਕ ਹੈ, ਠੀਕ ਹੈ ਜੀ।
ਕੋਈ 7-8 ਕਿਲੋ ਵਾਲੀ ਨਹੀਂ ਹੈਗੀ ਦੇਸੀ ਮੱਝ।
ਨਹੀਂ, ਬਿਲਕੁਲ, ਬਿਲਕੁਲ ਜੀ। ਤੇ ਇਹਦਾ ਭਾਜੀ ਕਿੰਨਾ ਕੁ ਜੇ?
ਇਹ ਦੇ ਦਈਏ ਹਾਂ ਨਾ ਭਾਜੀ, ਜਿਹੜੀ ਬਿਲਕੁਲ ਆਪਾਂ ਵੇਚ ਹੀ ਦੇਣੀ ਆ।
ਹਾਂਜੀ, ਹਾਂਜੀ।
66,000 ਦੀ ਦੇ ਦਈਏ ਹਾਂ ਨਾ ਜੀ।
66 ਦੀ?
ਪਰ ਝੋਟੀ ਭਾਜੀ ਬਰੀਕੀਆਂ ਬੜੀ ਝੋਟੀ, ਹਰੇ ਹਰੇ ਦੋ ਚਾਰ ਹੁਣ ਜੀ ਨਹੀਂ ਸਾਡੇ ਕੋਲ ਨਹੀਂ ਲਾਉਂਦੀ ਏ।
ਸਹੀ ਗੱਲ।
ਦੁੱਧ 6 ਕਿਲੋ 5 ਵੀ ਕਿਸੇ ਘਰ ਹੋ ਸਕਦਾ ਜਾ ਕੇ।
ਠੀਕ ਹੈ ਜੀ।
ਸਿੱਧੀ ਗੱਲ।
ਚਲੋ ਕਰ ਦਿਓ ਫਿਰ ਮਾਣ ਤਾਣ ਥੋੜ੍ਹਾ ਬਹੁਤਾ।
64 ਦੀ ਦੇ ਦਈਏ ਫਿਰ।
ਆ ਵੇਖੋ, ਵੇਖੋ।
ਠੀਕ ਹੈ, ਨਹੀਂ ਚੱਡਾ ਸਾਫ਼ ਹੈ, ਚੱਡਾ ਸਫਾਈਆਂ ਜਿਹਾ, ਥਣ ਵੀ ਨੋਕ ਵਾਲਾ ਵਾ।
64 ਦੀ ਠੀਕ ਹੈ ਫਿਰ।
ਜਿੱਦਣ ਭਾਜੀ ਤਿਆਰ ਹੋ ਗਈ।
ਹਾਂਜੀ।
ਜਿੰਨੇ ਵੀਰਾਂ ਕੋਲ ਆਈ ਆ।
ਹਾਂਜੀ।
ਚੋਈ ਚਵਾਈ ਉਹਨਾਂ ਨੇ ਸਭ ਕੁਝ।
ਠੀਕ ਆ।
ਉਹਦੇ ਜਿੱਦਣ ਤਿਆਰ ਹੋ ਗਈ ਝੋਟੀ, ਸਾਨੂੰ 1.20 25 ਦੀ ਜਦੋਂ ਮਰਜ਼ੀ ਕਰ ਦਿਓ।
ਠੀਕ ਹੈ ਜੀ।
64 ਦੀ ਦੇ ਦਈਏ।
63 ਦੀ ਦੇ ਦਈਏ ਵੀਰ ਜੀ ਯਾਰ।
63 ਦੀ?
63 ਦੀ ਦਵਾਂਗੇ, ਹਾਂ ਨਾ ਹੀ ਭਾਜੀ।
ਅੱਛਾ ਜੀ।
ਝੋਟੀ।
ਠੀਕ ਹੈ ਜੀ।
ਹਾਂ ਜੀ।
ਲਓ ਜੀ।
100-200 ਦਾ ਮਾਣ ਤਾਣ ਨਹੀਂ ਹੋਣਾ ਬਸ।
ਲਓ ਜੀ, ਮਾਣ ਤਾਣ ਨਹੀਂ ਬਾਈ ਕਹਿੰਦਾ ਕਰਾਂਗੇ।
ਚੰਗੀ ਆ, ਸੋਹਣੀ ਝੋਟੀ ਆ, ਬਰੀਕੀ ਆ, ਗਾਂ ਰਕਮ ਦੀ ਝੋਟੀ ਆ।
ਰਕਮ ਦੀ, ਰਕਮ ਦੀ ਕੋਈ ਸ਼ੱਕ ਨਹੀਂ।
ਹੁਣ ਵੀ ਸੇਵਾ ਕਰੇ ਜਾ ਕੇ, ਸਾਡੇ ਕੋਲ ਦੁੱਧੋਂ ਘੱਟ ਸਕਦੀ ਏ।
ਠੀਕ ਹੈ।
ਖਾਂਦੀ ਖਾਂਦੀ, ਹਰੇ ਹਰੇ ਖਾਂਦੀ।
ਠੀਕ ਹੈ।
ਆਹੋ।
ਤੂੜੀ ਆ।
ਤੂੜੀ ਆ, ਤੂੜੀ ਵਿਚਾਰੀ।
ਵਾਲੀ ਗਾਂ ਝੋਟੀ ਬਰੀਡ ਦੀ ਗਾਂ ਤਿਆਰ ਜਿਹਨੇ ਕਰਨੀ।
ਨਹੀਂ ਨਹੀਂ, ਬਰੀਡ ਆ, ਪੂਰੀ ਬਰੀਡ ਹੈ, ਜਿਹਨੇ ਗਾਂ ਕਰਨੀ ਹੋਵੇ ਤਿਆਰ ਉਹਦੇ ਵਾਸਤੇ ਬਹੁਤ ਹੀ ਚੰਗੀ ਆ।
ਕੱਦ ਕਾਠ ਵੇਖੋ, ਇਹ ਨਾ ਕੋਈ ਸਮਝੇ ਛੋਟੀ ਆ।
ਠੀਕ ਹੈ, ਠੀਕ ਹੈ, ਸੱਜਣ ਸਹੀ ਗੱਲ ਹੈ।
ਸੱਜਣ ਨੇ 13-14 ਦੁੱਧ ਨੇ ਚੋਇਆ ਜੀ।
ਅੱਛਾ ਜੀ।
ਹਾਂ।
ਲਓ ਜੀ, 13-14 ਹੀ ਇਹਨੇ ਚਵਾਇਆ ਤੇ 13-14 ਹੀ ਉਹਨੇ।
ਪਤਾ ਝੋਟੀ ਦੇਸੀ ਨਹੀਂ ਹੈਗੀ।
ਨਹੀਂ, ਦੇਸੀ ਜਾਪਦੀ ਨਹੀਂ, ਮੈਂ ਨਾ ਕਹਿ ਨਹੀਂ ਕੋਈ ਸਕਦਾ, ਹੈ ਹੀ ਨਹੀਂ ਰੱਜੀ ਆਪਣੀ।
ਝੋਟੀਆਂ ਦੀ ਆਮ ਇੱਧਰ ਦੀ ਝੋਟੀ ਬਹਿਣ ਨਹੀਂ ਥੱਲੇ।
ਨਹੀਂ ਬਹਿਣ ਦਿੰਦੀਆਂ, ਸਹੀ ਗੱਲ ਹੈ। ਇੱਧਰ ਦੀਆਂ ਸੱਜਣ ਸੱਜਰ ਨਹੀਂ, ਸੱਜਰਾਂ ਨਹੀਂ ਬਹਿਣ ਦਿੰਦੀਆਂ ਇੱਧਰ ਦੀਆਂ ਆਪਣੀਆਂ ਪਹਿਲਣਾਂ।
ਉਹ ਬੱਚਾ ਵੇਖ ਲਓ, ਸਾਈਡ ਤੇ ਰੱਖੀ ਪੱਕੀ ਕਰੇ।
ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।